ਪੂਰੇ ਲੱਖ ਦਾ।
ਘੱਟ ਜੂ, ਆਪਾਂ 10 ਦਾ ਦੇ ਦਾਂਗੇ।
ਮਿੱਤਰੋ, ਪੂਰੇ ਲੱਖ ਦਾ ਬਣੂ ਯਾਰ, ਠੀਕ ਹੈ ਨਾ? ਛੋਟ ਬੇਸ਼ੱਕ ਨਾ ਕਰੀਂ, ਪੂਰੇ ਲੱਖ ਦਾ ਦਵਾਂਗੇ।
ਇੱਕ ਪੰਜ ਦਾ ਦੇ ਦਾਂਗੇ।
ਜਮੇ ਨਹੀਂ, ਪੰਜ ਵੀ ਨਹੀਂ ਮਿਲਦਾ ਸੱਜਣੋ, 5 ਰੁਪਈਏ ਵੀ ਨਹੀਂ ਉੱਪਰਲੇ ਦੇਣੇ। 5 ਰੁਪਈਏ ਵੀ ਨਹੀਂ ਮਿੱਤਰੋ ਉੱਪਰ ਦੇਣੇ, ਪੂਰੇ ਲੱਖ ਦਾ।
ਲਾਡੀ ਵੀਰੇ।
ਨਾ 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 ਲਾਡੀ।
ਉਹ ਇੰਨੇ ਵੀ ਪੈਸਿਆਂ ਦੀ ਲੋੜ।
ਮੈਂ ਕਿਹਾ ਜਮੇ ਨਾ ਟੈਨਸ਼ਨ ਲੈ, ਪੂਰੇ ਲੱਖ ਦਾ ਟਰੈਕਟਰ ਬਣੂ, ਪੂਰੇ ਲੱਖ ਦਾ।
ਦੇ ਦੇ ਵੀਰੇ, ਬਾਹਲਾ ਚੰਗਾ ਬਾਈ ਇਹ।
ਅੱਛਾ।
ਅਸੀਂ ਪਨੀਰੀ ਪਨੂਰੀ ਢੋਈ ਆ ਇਹ ਤਾਂ ਪੂਰਾ, ਹਾਂ ਜੀ।
ਇਹਦੇ ਨਾਲ? ਧਰਮੇ, ਲੀਕ ਲੂਕ ਤਾਂ ਨਹੀਂ ਹੈਗਾ ਕਿਤੋਂ?
ਬਾਹਰ ਖੜਨ ਕਰਕੇ ਬਾਈ, ਹਾਂ, ਸੁੱਕਾ ਟਰੈਕਟਰ ਆ ਪੂਰਾ।
ਓਕੇ, ਤੇ ਬਈ ਇਹ ਨੰਬਰ ਇਹਦਾ ਕਿੱਥੋਂ ਦਾ ਹੋਊ?
ਨੰਬਰ ਪੰਜਾਬ।
ਤੇ ਇਹ ਕਿੰਨੇ ਦਾ ਦਵਾਂਗੇ?
ਊਂ ਅਸੀਂ 90,000 ਕਹਿੰਦੇ, 85 ਦਾ ਦੇ ਦਾਂਗੇ।
85 ਦਾ ਨਹੀਂ, ਹੋਰ ਵੀ ਘਟਾਏ ਚੋਂ।
80 ਦਾ ਦੇ ਦੇ ਯਾਰ।
80, 80 ਵੀ ਜ਼ਿਆਦਾ ਇਹਦਾ ਰੇਟ ਆ।
ਭੱਟੀ ਸਾਹਿਬ, ਅੱਜ ਤੂੰ ਸਾਡੇ ਭਾਂਡੇ ਨਾ ਪਕਾ ਦੀਂ।
ਨਾ, 80,000 ਦਾ। ਮਿੱਤਰੋ, ਇਹਦੇ ਵਿੱਚੋਂ 10,000 ਡਿਸਕਾਊਂਟ ਆ, 70,000 ਦਾ ਜਾ ਕੇ ਲੈ ਜਿਓ। ਲਓ ਵੀ ਮਿੱਤਰੋ, ਇੱਕ ਤੁਹਾਡੇ ਵਾਸਤੇ ਅੱਜ ਖਜ਼ਾਨਾ ਲੱਭ ਕੇ ਲਿਆਂਦਾ ਹੈ। ਇਸ ਵੀਡੀਓ ਦੇ ਵਿੱਚ ਸਾਰੇ ਖੇਤੀਬਾੜੀ ਦੇ ਸੰਦ ਹੋਣਗੇ। ਸੰਦਾਂ ਦੀ ਕੀਮਤ ਹੋਊ ਸਿਰਫ 15,000 ਤੋਂ ਸਟਾਰਟਿੰਗ। 15,000 ਤੋਂ ਲੈ ਕੇ ਸੱਜਣੋ ਨਾ ਬਹੁਤ ਘੈਂਟ ਘੈਂਟ ਟਰੈਕਟਰ ਦਿਖਾਉਣੇ ਆ, ਵਿੱਚ ਟਰਾਲੀਆਂ ਵੀ ਦਿਖਾਵਾਂਗੇ, ਵਿੱਚ ਹਲ ਵੀ ਦਿਖਾਵਾਂਗੇ ਤੇ ਵਿੱਚ ਟਰੈਕਟਰ ਵੀ ਦਿਖਾਵਾਂਗੇ। ਧਰਮੇ, ਕੈਮਰਾ ਮਾਰ ਦੇ ਪਹਿਲਾਂ ਤਾਂ, ਕੋਈ ਸੱਜਣ ਨਾਰਾਜ਼ ਨਾ ਹੋ ਜੇ। ਇੱਧਰਲੇ ਪਾਸੇ ਦੇਖੋ ਸੱਜਣੋ, 3710 ਖੜਾ ਹੈ ਨਾ, ਤੇ ਆਹ DI 60 ਖੜਾ, ਸੋਨਾਲੀਕਾ ਸਵਰਾਜ ਖੜਾ, ਆਹ ਖੜਾ ਸਵਰਾਜ, ਤੇ ਇੱਧਰਲੇ ਪਾਸੇ ਦਿਖਾ ਦੇ, ਤਵੀਆਂ ਵੀ ਪਈਆਂ ਨੇ ਹਨਾ। ਤੇ ਆਹ ਦੇਖ, 14 ਫੁੱਟੀ ਟਰਾਲੀ ਵੀ ਖੜੀ ਹੈ। ਇੱਧਰ ਹਲ ਪਏ ਨੇ ਸਿੰਗਰੀ ਵਾਲਿਆਂ ਦੇ ਬਣੇ ਹੋਏ ਆ, ਉਹ ਟਰਾਲੀ ਖੜੀ ਆ, ਉਹ ਫੋਰ ਟਰੈਕਟਰ ਖੜਾ, ਇੱਕ ਆਹ ਪਏ ਨੇ ਹਲ। ਜਾਣੀ ਕਿ ਸੱਜਣੋ ਪੂਰਾ ਸਟਾਕ ਜਿਹੜਾ ਬਾਈ ਹੋਰਾਂ ਲਵੇ, ਸਿਰਫ ਤੁਸੀਂ ਇਹ ਲਾ ਲਓ, ਬਾਈ ਹੋਰਾਂ ਨੂੰ ਸਿਰਫ ਆਪਾਂ 24-25 ਘੰਟਿਆਂ ਦਾ ਸਮਾਂ ਦਿੱਤਾ ਵੀ 24-25 ਘੰਟਿਆਂ ਦੇ ਵਿੱਚ ਜਿਹੜਾ ਇਹ ਸਾਰਾ ਗੋਦਾਮ ਹੈ ਖਾਲੀ ਕਰਨਾ ਹੈ। ਉਹ ਭਾਗਾਂ ਵਾਲੇ ਹੋਣਗੇ ਹੁਣ ਜਿਹੜੇ ਜਾਣੀ ਕਿ ਮੇਲਾ ਲੁੱਟਣਗੇ। ਉਹ ਆਪਾਂ ਬਾਈ ਨੂੰ ਪੁੱਛ ਲਈਏ। ਬਾਈ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਵਧੀਆ, ਵਧੀਆ।
ਕਿਵੇਂ ਉਲਝੇ ਫਿਰਦੇ ਹੋ? ਸਮਾਂ ਮੈਂ 24-25 ਘੰਟਿਆਂ ਦਾ ਦਿੱਤਾ, ਮੈਂ ਕਿਹਾ ਸਾਰਾ ਸਟਾਕ ਵੇਚਣਾ।
ਬਿਲਕੁਲ ਵੀਰੇ, ਵੇਚਣਾ, ਲੋੜ ਆ ਪੈਸਿਆਂ ਦੀ ਬਹੁਤ।
ਪੈਸੇ ਦੀ ਲੋੜ ਆ?
ਬਹੁਤ ਲੋੜ ਆ।
ਤੇ ਫਿਰ ਐਂ ਕਰ, 15,000 ਤੋਂ ਨਹੀਂ, 15,000 ਵਾਲੀ ਚੀਜ਼ ਬਾਅਦ ਚ ਦਿਖਾਵਾਂਗੇ।
ਚਲੋ ਠੀਕ ਆ।
ਤੇ ਪਹਿਲਾਂ ਆਪਾਂ ਆਹ ਟਰੈਕਟਰ ਦੱਸ ਦਈਏ ਕਿੰਨੇ ਕਿੰਨੇ ਰੇਟ ਦੇ ਨੇ।
ਚਲੋ ਜੀ, ਪਹਿਲਾਂ ਖੜਾ 3710 ਜੀ।
3710 ਆ ਫੋਰਡ ਵਾਲਿਆਂ ਦਾ।
99 ਮਾਡਲ ਆ, ਚੰਗਾ ਟਰੈਕਟਰ ਆ ਪੂਰਾ।
ਮਾਡਲ ਕਿੰਨਾ ਉਸਤਾਦ?
99 ਜੀ।
1999।
1999।
ਮਿੱਤਰੋ, 1999 ਮਾਡਲ ਹੈ। ਜੋੜਾ ਦਿਖਾ ਦੇ ਧਰਮੇ ਮਗਰਲਾ।
ਟਾਇਰ ਟੂਰ ਵਧੀਆ ਨੇ ਬਾਈ।
ਪੂਰਾ ਘੈਂਟ ਟਰੈਕਟਰ ਤੇ ਚੌਕੜਾ ਜਿਵੇਂ ਕਹਿ ਦਈਏ, ਰਿਮ ਵੀ ਦਿਖਾ ਦੇ ਹੁਣ।
ਹਾਂਜੀ ਹਾਂਜੀ।
ਲੈ ਮਿੱਤਰੋ, ਕਰੋ ਕਰਾਂ ਚੈੱਕ ਹਨਾ। ਤੇ ਛਤਰੀ ਵੀ ਘੈਂਟ ਲੱਗੀ ਹੋਈ ਹੈ।
ਪੂਰਾ ਵਧੀਆ ਪੂਰਾ ਵਧੀਆ ਬਾਈ।
ਬਾਈ, ਇੰਜਨ ਗੇਅਰ ਦਾ ਕਿਵੇਂ ਆ? ਚੱਲਦਾ ਪੂਰਾ ਘੈਂਟ?
ਪੂਰਾ ਫੁੱਲ ਵਧੀਆ ਚੱਲਦਾ।
ਓਕੇ।
ਵਧੀਆ ਬੰਦਿਆਂ ਦਾ ਟਰੈਕਟਰ ਆ।
ਠੀਕ ਹੈ, ਇਹਦਾ ਨੰਬਰ ਕਿੱਥੋਂ ਦਾ ਹੋਊ?
ਨੰਬਰ ਪੰਜਾਬ।
ਪੰਜਾਬ ਦਾ ਨੰਬਰ ਹੈ।
ਹਾਂਜੀ।
ਤੇ ਦਵਾਂਗੇ ਕਿੰਨੇ ਦਾ ਇਹ?
ਇਹ 1,15,000 ਦਾ ਦੇ।
ਨਾ ਨਾ ਨਾ, 15 ਚੱਕ ਉੱਪਰਲਾ।
ਨਹੀਂ।
ਪੂਰੇ ਲੱਖ ਦਾ।
ਘੱਟ ਜੂ, ਆਪਾਂ 10 ਦਾ ਦੇ ਦਾਂਗੇ।
ਮਿੱਤਰੋ, ਪੂਰੇ ਲੱਖ ਦਾ ਬਣੂ ਯਾਰ, ਠੀਕ ਹੈ ਨਾ? ਛੋਟ ਬੇਸ਼ੱਕ ਨਾ ਕਰੀਂ, ਪੂਰੇ ਲੱਖ ਦਾ ਦਵਾਂਗੇ।
ਇੱਕ ਪੰਜ ਦਾ ਦੇ ਦਾਂਗੇ।
ਜਮੇ ਨਹੀਂ, ਪੰਜ ਵੀ ਨਹੀਂ ਮਿਲਦਾ ਸੱਜਣੋ, 5 ਰੁਪਈਏ ਵੀ ਨਹੀਂ ਉੱਪਰਲੇ ਦੇਣੇ। 5 ਰੁਪਈਏ ਵੀ ਨਹੀਂ ਮਿੱਤਰੋ ਉੱਪਰ ਦੇਣੇ, ਪੂਰੇ ਲੱਖ ਦਾ।
ਲਾਡੀ ਵੀਰੇ।
ਨਾ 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 ਲਾਡੀ।
ਉਹ ਇੰਨੇ ਵੀ ਪੈਸਿਆਂ ਦੀ ਲੋੜ।
ਮੈਂ ਕਿਹਾ ਜਮੇ ਨਾ ਟੈਨਸ਼ਨ ਲੈ, ਪੂਰੇ ਲੱਖ ਦਾ ਟਰੈਕਟਰ ਬਣੂ, ਪੂਰੇ ਲੱਖ ਦਾ।
ਦੇ ਦੇ ਵੀਰੇ।
ਠੀਕ ਹੈ ਨਾ? ਛੋਟ ਬੇਸ਼ੱਕ 500 ਵੀ ਨਾ ਕਰੀਂ।
ਠੀਕ ਆ।
ਪੂਰੇ ਲੱਖ ਦਾ ਟਰੈਕਟਰ ਬਣ ਜੂ।
1 ਰੁਪਈਏ ਦੀ ਛੋਟ ਨਹੀਂ।
ਹਾਂ।
ਕੋਈ ਤੇਲ ਨਹੀਂ ਫਿਰ ਇਹ ਚ, ਲੱਖ ਦਾ ਪੂਰੇ ਦਾ।
ਪੂਰੇ ਲੱਖ ਦਾ ਬਣੂ। ਲੈ ਮਿੱਤਰੋ, ਲੱਖ ਦੇ ਵਿੱਚ ਨਾ ਪਲੈਟੀਨਾ ਵੀ ਉੱਪਰ ਲੰਘ ਜਾਂਦਾ, ਇਹਦੇ ਵਿੱਚ ਲੱਖ ਦੇ ਮਾਲਕ ਬਣੋਗੇ। ਤੇ ਜਿਹੜਾ ਬਈ ਆਹ ਖੜਾ DI 60।
ਹਾਂਜੀ।
ਇੱਕ ਗੱਲ ਹੋਰ ਸੱਚ, ਇਹਦਾ ਰੇਟ ਪੁੱਛਣ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਕਹੂੰਗਾ।
ਹਾਂਜੀ।
ਹੁਣ ਕਿਤੇ ਇਹ ਨਾ ਦੇਖ ਲਈ ਵੀ ਭੱਟੀ ਛੋਟ ਕਰਾਈ ਜਾਂਦਾ, ਪੈਸੇ ਵੱਧ ਨਾ ਮੰਗ ਲਈ।
ਨਹੀਂ, ਐ ਨਹੀਂ ਗੱਲ ਹੈਗੀ ਬਾਈ।
ਹੈਂ?
ਨਹੀਂ ਨਹੀਂ ਬਾਈ, ਇਹ 2007 ਮਾਡਲ ਆ।
ਠੀਕ ਆ। 2007 ਮਾਡਲ।
ਹਾਂ, 60 ਵਾਲਾ ਸੋਨਾਲੀਕਾ, 4 ਸਿਲੰਡਰ ਵਾਲਾ, 14 ਦੇ ਟਾਇਰਾਂ ਵਾਲਾ, ਡਿਸਟ੍ਰੀਬਿਊਟਰ ਲੱਗਿਆ ਪਿਆ।
ਓਕੇ।
ਇਹ ਆਪਾਂ 2.5 ਲੱਖ ਰੁਪਏ ਦਾ ਦੇ ਦਾਂਗੇ। ਸਾਰਾ ਟਰੈਕਟਰ ਓਰੀਜਨਲ ਆ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ।
ਹਾਂ,
ਹਜੇ ਪੰਪ ਪੁੰਪ ਨੂੰ ਧਰਮੇ ਮਾਰ ਲਾ ਚਾਹੇ ਨਿਊਜ਼ਲਾਂ ਨੂੰ, ਕਿਤੇ ਚਾਬੀ ਨਹੀਂ ਟਰੈਕਟਰ ਤੇ, ਟਿਊਬਾਂ ਟਾਬਾਂ ਕੁਝ ਨਹੀਂ ਖੁੱਲਿਆ ਹੋਇਆ।
ਟਾਇਰ ਵੀ ਪੂਰੀ ਘੈਂਟ ਕੰਡੀਸ਼ਨ ਦੇ ਨੇ।
ਪੂਰੇ ਵਧੀਆ ਨੇ, ਅਲਾਈਅੰਸ ਦੇ ਪਿਛਲੇ ਮੁਰਲੇ ਦੇਖ ਲਾ, ਪੋਲੋ ਦੇ।
ਹਾਂ,
ਸੋਹਣਾ ਟਰੈਕਟਰ ਆ, ਚਲਾਈ ਚਲੂਈ ਦਾ, ਫਸਟ ਓਨਰ ਆ।
2.5 ਲੱਖ ਰੁਪਏ ਡਿਮਾਂਡ ਰੱਖਤੀ, ਦਵਾਂਗੇ ਕਿੰਨੇ ਦਾ?
2.5 ਲੱਖ ਰੁਪਏ ਡਿਮਾਂਡ ਰੱਖ, ਹੋਰ 5-10 ਘੱਟ ਦੇ ਦਾਂ, 40 ਦਾ ਦੇ ਦਾਂਗੇ।
40 ਦਾ।
ਹਾਂ ਠੀਕ ਆ, 40 ਦਾ।
ਚੱਲ 5000 ਚੋਂ ਡਿਸਕਾਊਂਟ, 235 ਦਾ।
ਇਹ ਮਰਾਊ ਲਾਡੀ ਅੱਜ ਇਹ ਕੀ ਕਰਤਾ।
235 ਦਾ। ਨੰਬਰ ਇਹਦਾ ਪੰਜਾਬ ਦਾ ਹੀ ਆ।
ਨੰਬਰ ਪੰਜਾਬ ਦਾ, ਨੰਬਰ ਪੰਜਾਬ ਆ, ਫਸਟ ਓਨਰ ਆ।
ਲੈ ਮਿੱਤਰੋ, ਨੰਬਰ ਇਹਦਾ ਪੰਜਾਬ ਦਾ ਹੀ ਆ। ਤੇ ਬਈ ਜਿਹੜਾ ਆ ਸਵਰਾਜ ਖੜਾ, ਇਹ ਕਿੰਨਾ ਮਾਡਲ ਹੈ?
ਇਹ ਲਾਡੀ ਕਿੰਨਾ ਮਾਡਲ ਆ ਵੀਰੇ?
ਇਹ 1999।
1999 ਮਾਡਲ ਆ ਬਾਈ ਇਹ।
1999 ਮਾਡਲ। ਮਤਲਬ ਮੇਰਾ ਤਾਂ ਇਹ ਯਾਰ ਉਹ ਹੈ, ਇੱਕ ਸਾਲ 'ਚ ਸਾਡਾ ਜਨਮ ਹੋਇਆ ਹੋਇਆ।
ਅੱਛਾ ਬਾਬਾ ਠੀਕ ਆ, ਬਸ ਫਿਰ
1999 ਦਾ ਮੇਰਾ ਜਨਮ ਆ।
ਇਹ ਮਾਡਲ ਨਹੀਂ, ਟਰੈਕਟਰ ਇੰਜਨ ਗੇਅਰ ਦਾ ਬਹੁਤ ਵਧੀਆ, ਬਾਹਲਾ ਚੰਗਾ ਟਰੈਕਟਰ ਹੈ।
ਬਾਲਾ ਚੰਗਾ ਬਾਈ ਇਹ।
ਅੱਛਾ,
ਇਹ ਤਾਂ ਅਸੀਂ ਪਨੀਰੀ ਪਨੂਰੀ ਢੋਈ ਆ ਇਹਦੇ ਨਾਲ, ਕੰਮ
ਹਾਂ,
ਇਹਦੇ ਨਾਲ
ਲਿਆ ਇਹ ਤਾਂ ਪੂਰਾ।
ਟਰੈਕਟਰ, ਹਾਂ, ਲਿਫਟ ਲੁਫਟ
ਹਾਂ ਜੀਰੀ ਜੂਰੀ
ਧਰਮੇ ਲੀਕ ਲੂਕ
ਬਹੁਤ ਕੰਮ।
ਇਹ ਤਾਂ ਬਾਹਰ ਖੜਨ ਕਰਕੇ ਬਾਈ।
ਤਾਂ ਨਹੀਂ ਹੈਗਾ ਕਿਤੋਂ?
ਹਾਂ ਸੁੱਕਾ ਟਰੈਕਟਰ ਆ ਪੂਰਾ।
ਓਕੇ। ਤੇ ਬਈ ਇਹ ਨੰਬਰ ਇਹਦਾ ਕਿੱਥੋਂ ਦਾ ਹੋਊ?
ਹਾਂ ਨੰਬਰ ਪੰਜਾਬ ਆ।
ਤੇ ਇਹ ਕਿੰਨੇ ਦਾ ਦਵਾਂਗੇ?
ਉਹ ਅਸੀਂ 90,000 ਕਹਿੰਦੇ, 85 ਦਾ ਦੇ ਦਾਂਗੇ।
85 ਦਾ ਨਹੀਂ, ਹੋਰ ਵੀ ਘਟਾਏ ਚੋਂ।
80 ਦਾ ਦੇ ਦੇ ਯਾਰ ਭੱਟੀ ਸਾਹਿਬ।
80 ਵੀ ਜ਼ਿਆਦਾ ਇਹਦਾ ਰੇਟ ਆ।
ਭੱਟੀ ਸਾਹਿਬ ਅੱਜ ਤੂੰ ਸਾਡੇ ਭਾਂਡੇ ਨਾ ਪਕਾ ਦੀ।
ਹਾਂ ਨਾ, 80,000 ਦਾ। ਮਿੱਤਰੋ, ਇਹਦੇ ਵਿੱਚੋਂ 10,000 ਡਿਸਕਾਊਂਟ ਆ, 70,000 ਦਾ ਜਾ ਕੇ ਲੈ ਜਿਓ ਬਾਈ, 70,000 ਦਾ, ਠੀਕ ਆ।
ਹੈ 80 ਦਾ ਠੀਕ। ਚੱਲ ਕੋਈ ਨੀ, ਦੇ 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 ਯਾਰ, ਦੇ ਦੇ, ਇਹ ਦੇਣੇ ਹੀ ਆ ਆਪਾਂ ਨੇ, ਦੇਣੇ ਹੀ ਆ।
ਤੇ ਹਾਂ, ਜਿਹੜਾ ਆ ਖੜਾ,
ਇਹ 99 ਮਾਡਲ ਆ, ਬਹੁਤ ਸੋਹਣਾ ਟਰੈਕਟਰ ਆ, ਫਸਟ ਪਾਰਟੀ ਦਾ ਟਰੈਕਟਰ ਆ ਇਹ।
ਹਾਂਜੀ, ਧਰਮੇ ਮੂਰਲਾ ਜੋੜਾ ਜਮਾ ਨਵਾਂ।
ਹਾਂਜੀ ਪੂਰਾ ਸੋਹਣਾ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਚੰਗਾ, ਮੁਰਲਾ ਜੋੜਾ ਨਵੇਂ ਵਰਗਾ, ਪਿਛਲੇ ਟਾਇਰ ਗੋਲ ਆ।
ਓਕੇ,
ਇਹ ਆਪਾਂ ਦੇ ਦਾਂਗੇ 1,85,000 ਦਾ ਜੀ।
1,85,000 ਦਾ।
85,000।
ਅਲਟਰਨੇਟਰ ਜਮਾ ਨਵਾਂ, ਉਹ ਧਰਮੇ ਦਿਖਾ ਉਰੇ ਲੈ, ਜਮੀ ਨਵਾਂ ਯਾਰ।
ਸੋਹਣਾ ਟਰੈਕਟਰ ਆ ਪੂਰਾ ਵੀਰੇ, ਇਹ ਤਾਂ ਫੁੱਲ ਸੋਹਣਾ, ਸਾਰਾ ਟਰੈਕਟਰ ਓਰੀਜਨਲ ਆ, ਪੰਜਾਬ ਨੰਬਰ ਆ, ਫਸਟ ਓਨਰ।
ਇੰਜਨ ਗੇਅਰ ਤੇ ਤਾਂ ਪੂਰਾ ਓਕੇ ਉਸਤਾਦ। ਇਹਦਾ ਨੰਬਰ ਕਿੱਥੋਂ ਦਾ? ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਹਾਂਜੀ ਰਾਜਪੁਰੇ ਦਾ ਲਾਡੀ ਨੰਬਰ ਮੈਨੂੰ ਲੱਗਦਾ, ਫਤਿਹਗੜ੍ਹ ਸਾਹਿਬ ਦਾ ਨੰਬਰ।
ਓਕੇ, ਫਤਿਹਗੜ੍ਹ ਸਾਹਿਬ ਦਾ। ਤੇ ਇਹ ਕਿੰਨੇ ਦਾ ਦਵਾਂਗੇ ਬਾਈ?
ਇਹ ਵੀਰੇ ਆਪਾਂ 1,85 ਦਾ ਦੇ ਦਾਂਗੇ, ਇਹ ਚੋਂ 5-4 ਹਜ਼ਾਰ ਕਰ ਦਾਂਗੇ।
ਇਹਦੇ ਵਿੱਚੋਂ ਡਿਸਕਾਊਂਟ ਕਿੰਨਾ?
ਚੰਗਾ ਟਰੈਕਟਰ ਆ ਬਾਈ।
5-4 ਹਜ਼ਾਰ ਨਹੀਂ, ਇਹਦੇ ਵਿੱਚੋਂ ਵੀ ਫੁੱਲ ਕਰ ਦੇ, ਫੁੱਲ ਕਰ ਦੇ।
ਨਹੀਂ ਠੀਕ ਆ, 75 ਦਾ ਲਾਸਟ ਦੇ ਦਾਂਗੇ ਬਸ।
ਲੈ ਮਿੱਤਰੋ, ਪੂਰੇ 70 ਦਾ ਹੋ ਗਿਆ ਯਾਰ, ਚੱਕੋ, ਠੀਕ ਆ।
ਚੱਲ 70 ਦਾ ਦੇ ਦੇ, 70 ਦਾ ਦੇ ਦੇ।
ਤੇ ਆਹ ਤਵੀਆਂ ਕਿੰਨੇ ਦੀਆਂ ਦਵਾਂਗੇ ਹੁਣ ਇਹ ਵੀ ਦੱਸ ਦੇ।
ਤਵੀਆਂ 85,000 ਦੀਆਂ ਦੇ ਦਾਂਗੇ ਜੀ।
85,000 ਦੀਆਂ।
ਹਾਂਜੀ
ਮਤਲਬ ਤਵੇ ਤੋਂ ਵੀ ਸਾਰੇ ਵਧੀਆ ਨੇ ਨਾ ਪੂਰੇ?
ਪੂਰੇ ਪੂਰੇ ਵਧੀਆ ਨੇ ਬਾਈ, 85% ਤਵੀਆਂ ਨੇ, ਪ੍ਰੈਸ਼ਰ ਵਾਲੀਆਂ ਤਵੀਆਂ ਨੇ, 1,15-20 ਹਜ਼ਾਰ ਦੀਆਂ ਬਣਦੀਆਂ ਬਾਈ।
ਹਾਂ, ਉਹ ਪ੍ਰੈਸ਼ਰ ਵਾਲੀਆਂ ਨਾ ਦੇ। ਇਹ ਕਿੰਨੇ ਦੀਆਂ ਦੇ ਦਈਏ?
80 ਦੀਆਂ ਦੇ ਦੋ, ਹੋਰ ਦੱਸੋ ਕਿ ਨਹੀਂ ਬਾਈ?
ਹੈਂ, ਹੋਰ ਕੋਈ ਰਹਿ ਹੋਊ ਕੁਛ?
80 75 ਦੀਆਂ ਦੇ ਦਾਂਗੇ ਚੱਲ ਲਾਸਟ।
ਮਿੱਤਰੋ, ਪੂਰੇ 70 ਦੀਆਂ ਚੱਕ ਕੇ ਲੈ ਜਾਓ ਯਾਰ, ਚੱਕੋ 70,000 ਦੀਆਂ ਤਵੀਆਂ।
ਇਹ ਅੱਜ ਬਕਾਊ ਭਾਂਡੇ।
ਤੇ ਆਹ ਟਰਾਲੀ ਦਾ ਸਾਈਜ਼ ਕਿੰਨਾ ਬਈ?
ਇਹ ਬਾਈ 14-7 ਟਰਾਲੀ ਆ।
14 ਫੁੱਟ ਲੰਮੀ ਤੇ 7 ਫੁੱਟ ਚੌੜੀ।
ਹਾਂਜੀ ਹਾਂਜੀ ਟਾਇਰ ਵਧੀਆ ਵੀਰੇ, ਬੇਦਾਗ ਟਾਇਰ ਨੇ, ਪਰਲੇ ਤਾਂ ਵੱਧ ਚੰਗੇ ਨੇ।
ਓਕੇ, ਟਾਇਰ ਇਹਦੇ ਵਧੀਆ ਨੇ? ਕਿੰਨੇ ਨਟੀ ਹੱਬ ਲੱਗੀ ਹੋਈ ਇਹਨਾਂ ਨੂੰ?
ਇਹ 8 ਨਟੀ ਆ, 8 ਨਟੀ ਆ ਬਾਈ।
ਧਰਮੇ ਡਾਲਾ ਦਿਖਾਓ ਮਗਰੋਂ ਕਿੰਨਾ ਘੈਂਟ ਆ।
ਸੋਹਣੀ ਆ ਟਰਾਲੀ, ਨਵਾਂ ਰੰਗ ਰੁੰਗ ਹੋਇਆ ਹੋਇਆ।
ਹਾਂ, ਵਿੱਚੋਂ ਵੀ ਦਿਖਾ ਦੇ
ਹਾਂ ਵਿੱਚੋਂ ਵੀ ਦਿਖਾ ਦੇ, ਕੋਈ ਚੱਕਰ ਨਹੀਂ, ਰੰਗ ਰੁੰਗ ਮਰਾਇਆ ਹੋਇਆ।
ਬਈ। ਇਹਦਾ ਬੈੱਡ ਕਿੰਨਾ ਉੱਚਾ ਹੋਊਗਾ?
ਬੈੱਡ 3 ਫੁੱਟ ਬੈੱਡ ਹੋਊਗਾ ਜੀ ਇਹਦਾ।
3 ਫੁੱਟ। ਤੇ ਇਹਦੀ ਡਿਮਾਂਡ ਕੀ ਰੱਖੀ ਆ?
ਇਹ ਕੱਟਮੀ ਹੁੱਕ ਵਾਲੀ ਆ ਜੀ, 1,85,000 ਦੀ ਕਹਿੰਦੇ ਵੀ ਦੇ ਦਾਂਗੇ।
1,85,000 ਤੇ ਇਹਦੇ ਬਾਹਲੇ ਮੰਗੀ ਆ ਨਾ।
ਜਾਇਜ਼ ਜਾਇਜ਼ ਦੱਸ ਖਿੱਚ ਕੇ।
80 ਦੀ ਦੇ ਦਾਂਗੇ।
80 ਦੀ ਵੀ ਬਈ ਮਹਿੰਗੀ ਆ।
ਚੱਲ 75 ਦੀ ਦੇ ਦੇ।
75 ਦੀ ਹੈ?
ਹਾਂ।
ਲੈ ਮਿੱਤਰੋ, ਇੱਕ 70 ਦੀ ਲੈ ਜਾਓ। ਨਹੀਂ ਯਾਰ, 70 ਵੀ ਮਹਿੰਗਾ।
ਉਹ ਨਹੀਂ, 70 ਦੀ ਠੀਕ, ਉਹ ਨਹੀਂ 70 ਤੋਂ, ਉਹ 70 ਤੋਂ ਨਾ ਘਟਾਈ ਫਿਰ ਉਹਨੇ ਔਖਾ।
ਨਹੀਂ ਨਹੀਂ ਨਹੀਂ, ਮੈਂ ਪੰਜ, ਚੱਲ ਇੱਕ 65, ਇੱਕ ਇੱਕ 65, ਇੱਕ ਇੱਕ 65 ਦੀ।
ਉਹ
ਲੈ ਮਿੱਤਰੋ, ਇੱਕ ਇੱਕ 65 ਦੀ ਟਰਾਲੀ ਮਿਲੂ।
ਲਾਡੀ ਫਿਰ ਇੱਕ 65 ਚ 1 ਰੁਪਈਆ ਨਹੀਂ ਘੱਟ ਹੋਣਾ ਵੀਰੇ।
ਜਮੀ ਨਹੀਂ, ਇਹਦੇ ਵਿੱਚ ਕਿਹੜਾ ਤੇਲ ਪਊ ਯਾਰ?
ਹਾਂ, ਕਿਤੇ ਬਾਅਦ ਚ ਅਗਲਾ ਤੈਨੂੰ ਫੋਨ ਕਰੇ ਵੀ ਛੋੜ ਵੀ ਨਹੀਂ ਕਰਦੇ, ਘਟਾਉਂਦੇ ਨਹੀਂ।
ਨਾ ਨਾ ਨਾ, 1,65,000 ਦੀ 14 ਫੁੱਟੀ ਟਰਾਲੀ ਦੇਣੀ ਆ।
ਬਸ ਲਾਸਟ ਆ ਇਹ, ਲਾਸਟ ਇੱਕ 65 ਦੀ।
ਤੇ ਹੁਣ ਬਈ ਜਿਹੜੇ ਆਹ ਹਲ ਪਏ ਨੇ
ਇਹ ਬਾਈ ਸੰਗਰੀ ਵਾਲੇ ਹਲ ਨੇ।
ਸੰਗਰੀਆ ਮੰਡੀ ਦੇ, ਤੇ weight ਕਿੰਨਾ ਕੁ ਹੋਊ ਇਹਨਾਂ ਦਾ?
ਹਾਂ ਬੇ, 2 ਕੁਆਂਟਲ 75 ਕਿਲੋ ਤੋਲ ਕੇ ਲਿਜਾ ਸਕਦਾ ਵੀਰੇ ਅਗਲਾ।
2 ਕੁਇੰਟਲ 75 ਕਿਲੋ।
ਹਾਂ, 75 ਕਿਲੋ ਦੇ ਹਲ ਨੇ। ਤੇ ਦੇਖੋ ਕੱਲੀ ਕੱਲੀ ਟੈਨਾਂ ਤੇ ਮੋਹਰ ਲੱਗੀ ਪਈ ਆ ਇਹਨਾਂ ਦੇ।
ਹਾਂ ਬਿਲਕੁਲ ਨਵੇਂ ਵੀ ਨੇ ਬਈ।
ਸੋਹਣੇ ਹਲ ਨੇ, ਪੂਰੇ ਸੋਹਣੇ ਹਲ ਨੇ ਬਾਈ, ਕਿਤੋਂ ਕੋਈ ਵਿੰਗੇ ਨਹੀਂ, ਕਿਤੋਂ ਮੁੜੇ ਹੋਏ ਨਹੀਂ।
ਇਹ ਕਿੰਨੇ ਦੇ ਦਵਾਂਗੇ ਉਸਤਾਦ? ਕਿੰਨੇ ਦੇ ਦਵਾਂਗੇ?
28,000 ਦੇ ਕਹਿੰਦੇ ਆ ਬਾਈ, ਊਂ ਆਪਾਂ 28,000 ਦੇ ਕਹਿੰਦੇ ਆ, 45 47,000 ਦੇ ਬਣਦੇ ਨੇ ਬਾਈ।
ਹੈ 28,000 ਦੇ।
ਦੇਖ ਲੈ ਕਿਤੇ ਵੀ ਕੋਈ ਬਾਲ ਕਿਸੇ ਚੀਜ਼ 'ਚ ਮਾੜਾ ਜਿੰਨਾ ਵੀ ਕੁਛ ਨਹੀਂ।
ਇਹਨੇ ਚੋਂ ਕਿੰਨੇ?
ਧਰਮਿਆ ਟੈਨਾਂ ਤੇ ਦਿਖਾ ਦੇ ਚਾਹੇ, ਕੱਲੀ ਕੱਲੀ ਐਂਟੈਨਾ ਤੇ ਵੀ ਸਟੈਂਪ ਲੱਗੀ ਪਈ ਆ ਬਾਈ।
ਓਕੇ,
ਹਾਂ, 2 ਕੁਆਂਟਲ 75 ਕਿਲੋ ਅਸੀਂ ਤੋਲਿਆ ਬਾਈ। ਉਹ 280 ਕਹਿੰਦੇ ਸੀ, ਅਸੀਂ ਤੋਲੇ ਜਾਂਦੇ 275 ਦੇ।
275 ਦੇ।
ਹਾਂ, ਪੂਰੇ ਆ ਜੀ।
ਤੇ ਕਿੰਨਾ ਡਿਸਕਾਊਂਟ ਕਰ ਦਈਏ?
ਹੋਰ 3000 ਚੱਕ ਦੇ, 25 ਦੇ ਦੇ ਦਾਂਗੇ ਬਾਈ।
25 ਦਿਨ ਸੱਜਣੋ 24,000 ਦੇ ਲੈ ਜਿਓ ਚੱਕ, 1000 ਚੋਂ ਘਟਾ ਦਿੰਦੇ ਆਪਾਂ।
ਚੱਲ ਕੋਈ ਨਹੀਂ, 24 ਦੇ ਦੇ।
ਤੇ ਆਹ ਟਰਾਲੀ ਦਾ ਕੀ ਮੰਗ ਰਹੇ ਹੋ?
ਟਰਾਲੀ ਇਹ 70,000 ਦੀ ਕਹਿੰਦੇ ਆ ਬਾਈ।
12 ਫੁੱਟ ਲੰਬੀ ਇਹ ਵੀ, 12 ਸੇ 70,000 ਹੈ।
ਹਾਂਜੀ, 12 ਸੇ ਆ। ਹਾਂਜੀ ਹਾਂਜੀ,
ਦਵਾਂਗੇ ਕਿੰਨੇ ਦੀ ਬਈ?
70 ਦੀ 1000 2000 ਘੱਟ ਕਰ ਦਾਂਗੇ ਬਾਈ, ਹੋਰ ਕਿਆ ਕਰਾਂਗੇ।
ਹੈਂ, ਥੋੜਾ ਜਿਹਾ ਵੱਧ ਡਿਸਕਾਊਂਟ ਕਰ ਦੇ।
ਚੱਲ 65 ਦੀ ਦੇ ਦਾਂਗੇ ਬਾਈ।
ਮਿੱਤਰੋ ਪੂਰੇ 60 ਦੀ ਟਰਾਲੀ ਲੈ ਜਿਓ ਇੱਕ,
ਦੇ ਦਾਂਗੇ ਲਾਡੀ ਬਾਈ 60 ਦੀ।
ਬਸ ਦੇਣੀ ਪਊ।
ਚੱਲ ਲੈ ਜਾਓ ਜੇ ਕਹਿਤਾ ਬਾਈ, ਲੈ ਜਾਓ।
ਲੈ ਮਿੱਤਰੋ 60,000 ਦੀ।
ਹੋਰ ਦੱਸ ਬਾਈ ਟਾਇਰ।
ਆਹ ਫੋਰਡ
ਇਹ ਫੋਰਡ ਆਪਾਂ ਦੇਖ ਲੈ ਬਾਈ, ਚਾਰੇ ਟਾਇਰ ਨਵੇਂ ਨੇ।
ਚੌਕੜਾ ਟਾਇਰਾਂ ਦਾ ਨਵਾਂ ਓਏ 70ਵੇਂ।
ਹਾਂ, ਚੌਕੜਾ, ਇੰਜਣ ਗੇਅਰ ਦਾ ਵੀ ਚੰਗਾ ਟਰੈਕਟਰ ਆ।
ਓਕੇ, ਨੰਬਰ ਇਹਦਾ ਕਿੱਥੋਂ ਦਾ ਆਊ?
95 ਮਾਡਲ ਆ ਬਾਈ, ਪੰਜਾਬ।
95 ਮਾਡਲ ਆ, ਨੰਬਰ ਪੰਜਾਬ ਦਾ, ਚੌਕੜਾ ਟਾਇਰਾਂ ਦਾ ਨਵਿਆਂ ਵਰਗਾ।
ਹਾਂ, 1,15,000 ਦਾ ਕਹਿੰਦੇ ਆਪਾਂ ਇਹ।
ਦਵਾਂਗੇ ਕਿੰਨੇ ਦਾ ਬਈ, ਦੱਸ ਦਿਓ ਕਰਾਂ।
ਦਵਾਂਗੇ ਪੰਜ ਹੋਰ ਘੱਟ ਕਰ ਦੇ, ਇੱਕੋ ਰੇਟ, ਫੇਰ ਨਾ ਘੱਟ ਵੱਧ ਕਰੀ।
ਇੱਕ ਰੇਟ, ਇੱਕ ਰੇਟ, ਇੱਕ ਰੇਟ। ਹਾਂ, ਮੈਂ ਪੰਜ ਪੂਰੇ ਲੱਖ ਦਾ ਮਿਲੂ ਓਏ, ਚੱਕੋ ਬਈ ਪੂਰੇ ਲੱਖ ਦਾ, ਹਨਾ।
1,05,000 ਦਾ ਦੇ ਦਾਂਗੇ। ਚੱਲ ਯਾਰ ਦੇਖ ਤੂੰ ਅੱਜ ਸਾਡਾ ਕੰਮ ਔਖਾ ਕਰਿਆ ਪਿਆ ਬਾਈ।
ਤੇ ਹਾਂ, ਹੋਰ ਵੀ ਦੱਸ ਦਿਓ, ਹੋਰ ਕੋਈ ਚੀਜ਼ ਵੇਚਣੀ ਆ?
ਹੈਂ, ਮੈਂ ਤਾਂ ਕਹਿੰਦਾ ਨਾ ਹੀ ਦਿਖਾਈਏ ਲਾਡੀ ਬਾਈ ਇਹਨੂੰ ਹੋਰ ਚੀਜ਼ਾਂ, ਇਹ ਤਾਂ ਅੱਜ ਕਰ ਦੂ ਕੰਮ ਆਪਣਾ।
ਆਹ ਹਲ ਵੇਚਣੇ ਆ ਨਾ? ਆਹ ਹਲ,
ਇਹ ਹਲ ਬਾਈ ਦੇਖ ਲੈ, ਇਹ ਹਲ ਦੇ ਦਾਂਗੇ ਆਪਾਂ 17,000 ਦੇ।
ਆਹ ਹਲ ਕਿੰਨੇ ਤੇ? 17,000 ਦੇ ਆ।
ਹਾਂਜੀ,
ਮਿੱਤਰੋ 15,000 ਦੇ ਹਲ ਲੈ ਜਿਓ
ਇਹ ਤਾਂ ਹੋਰ ਨਾ ਦਿਖਾ ਬਾਈ ਸਮਾਨ ਵੀਰੇ, ਹੋਰ ਕੁਝ ਨਹੀਂ ਵੇਚਣਾ ਸੀ ਯਾਰ।
ਬਸ, ਕੁਛ ਨਹੀਂ ਵੇਚਣਾ।
ਨਾ ਨਾ ਵੀਰੇ, ਕੁਝ ਵੀ ਨਹੀਂ ਵੇਚਣਾ ਸੀ ਯਾਰ।
ਲੈ ਮਿੱਤਰੋ, ਬਾਕੀ ਜਿਹੜੇ ਅੱਜ ਨਵੇਂ ਸੱਜਣ ਆਏ ਆ ਨਾ, ਪੇਜ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਗੱਲ ਇੱਥੇ ਨਹੀਂ ਨਿਬੜਦੀ, ਇਦੋਂ ਵੱਡੇ ਵੱਡੇ ਹੋਰ ਵੀ ਡਿਸਕਾਊਂਟ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਲੁੱਟ ਲਓ ਮੇਲਾ। ਬਾਕੀ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿਖਤਾ। ਤੇ ਉਸਤਾਦ ਇਹ ਕਿੱਥੇ ਪੈ ਜਾਂਦਾ ਆਪਣਾ, ਆਹ ਦੱਸੀ ਕਰਾਂ ਗੜਾਉਂ।
ਇਹ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਪੈਂਦਾ ਭਾਦਸੋਂ ਤੋਂ ਪਟਿਆਲਾ ਰੋਡ ਤੇ।
ਭਾਦਸੋਂ ਤੋਂ ਪਟਿਆਲਾ ਰੋਡ ਤੇ।
ਹਾਂ ਜੀ, ਪਟਿਆਲਾ 20 ਕਿਲੋਮੀਟਰ ਆ, ਭਾਦਸੋਂ 7-8 ਕਿਲੋਮੀਟਰ ਆ, ਸਰਹੰਦ ਵੀ 20 ਕਾ, ਤੁਹਾਨੂੰ ਨਾਭਾ ਵੀ 20 ਕਾ, ਵਿਚਾਲੇ ਜੇ ਪੈ ਜਾਂਦਾ।
ਹਾਂਜੀ ਠੀਕ ਹੈ। ਤੇ ਲੈ ਮਿੱਤਰੋ, ਬਾਕੀ ਨੰਬਰ ਆਪਾਂ ਟਾਈਟਲ ਦੇ ਵਿੱਚ ਬਾਈ ਹੋਰਾਂ ਦਾ ਲਿਖਤਾ।
ਹਾਂਜੀ,
ਜੇ ਸੰਦ ਖਰੀਦਣੇ ਆ ਨਾ, ਸਿਰਫ 24-25 ਘੰਟਿਆਂ ਦੇ ਵਿੱਚ ਆ ਸਾਰਾ ਜਿਵੇਂ ਕਹਿ ਦਈਏ ਪਲਾਟ ਖਾਲੀ ਕਰਨਾ।
ਹੋਰ ਇਹ ਵੇਚ ਦੇਣਾ ਬਾਈ ਸਟਾਕ ਆਪਾਂ ਨੇ।
ਲੁੱਟ ਲਓ ਮੇਲਾ ਕਰਾਂ।